ਦੋਸਤੋ, ਅੱਜ ਲੈ ਕੇ ਆਇਆ ਤੁਹਾਡੇ ਲਈ ਲੈਂਡ ਫੋਰਸ ਵਾਲਿਆਂ ਦੇ ਗੱਠਾਂ ਬੰਨਣ ਵਾਲੇ ਰੀਪਰ। ਆਹ ਦੇਖੋ, ਪਹਿਲਾਂ ਲੈਂਡ ਫੋਰਸ ਵਾਲਿਆਂ ਨੇ ਇੱਕ ਛੋਟਾ ਬਣਾਇਆ, ਇਹ ਸਾਰੀ ਪਰਾਲੀ ਇਕੱਠੀ ਕਰਦਾ ਹੈਗਾ, ਠੀਕ ਆ। ਜਿਹੜੀਆਂ ਇਹਦੇ ਆ ਸੁਰੀਆਂ ਲੱਗੀਆਂ, ਇਹਦੇ ਨਾਲ ਘੁੰਮ ਘੁੰਮ ਇਹ ਪਰਾਲੀ ਇਕੱਠੀ ਕਰਦਾ। ਟਾਇਰ ਟੂਰ ਲਾ ਕੇ ਪੂਰਾ ਪ੍ਰੈਸ਼ਰ ਸਿਸਟਮ ਬਣਾਇਆ। ਕ੍ਰਾਸ ਕਰੂਸ ਦੇਖ ਲਓ ਕਿੰਨਾ ਚੰਗਾ ਹਨਾ। ਸਾਰਾ ਲੈਂਡ ਫੋਰਸ ਬਾਰੇ ਬਾਕੀ ਤੁਹਾਨੂੰ ਪਤਾ ਹੀ ਆ ਹਨਾ, ਲੈਂਡ ਫੋਰਸ ਵਾਲੇ ਕੋਈ ਮਾੜਾ ਸੰਦ ਹੀ ਨਹੀਂ ਬਣਾਉਂਦੇ। ਇਹ ਬਣਾਤਾ ਉਹਨਾਂ ਨੇ ਪਰਾਲੀ ਇਕੱਠੀ ਕਰਨ ਵਾਸਤੇ। ਇਹਦੇ ਨਾਲ ਪਰਾਲੀ ਇਕੱਠੀ ਹੁੰਦੀ ਹੈਗੀ, ਸਾਰੀ ਪਰਾਲੀ ਇਕੱਠੀ ਕਰ ਦਿੰਦਾ ਤੇ ਉਦੋਂ ਬਾਅਦ ਉਹਦੀਆਂ ਗੱਠਾਂ ਤਿਆਰ ਹੋ ਜਾਂਦੀਆਂ ਨੇਗੀਆਂ। ਉਦੋਂ ਬਾਅਦ ਆ ਇਹਨਾਂ ਨੇ ਵੱਡੀ ਮਸ਼ੀਨ ਬਣਾਤੀ, ਕਰੋਨ ਬਣਾਤਾ ਹਨਾ। ਇਹ ਆਪੇ ਪਰਾਲੀ ਇਕੱਠੀ ਕਰਦਾ, ਘਰ 'ਚ ਵੱਢਦਾ, ਸਾਰਾ ਕੁਝ ਕਰਦਾ ਗਾ ਤੇ ਇਹਦੇ ਇਹਦੇ ਨਾਲ ਪਰਾਲੀ ਇਕੱਠੀ ਕਰੀ ਜਾਂਦਾ। ਉਦੋਂ ਬਾਅਦ ਅੱਗੇ ਬਲੇਡਾਂ ਨਾਲ ਕੱਟ ਪਾਏ ਪਾਏ ਹਨਾ, ਪਰਾਲੀ ਦੀਆਂ ਗੱਠਾਂ ਤਿਆਰ ਹੋਈ ਜਾਂਦੀਆਂ ਨੇ। ਲੈਂਡ ਫੋਰਸਾਂ ਦਾ ਸਿਸਟਮ ਦੇਖੋ, ਜਮਾ ਟੈਂਕ ਵਰਗਾ ਬਣਾਤਾ। ਟਾਇਰ ਦੇਖ ਲਓ ਦੋਸਤੋ, ਜਮਾ ਟੈਂਕ ਵਾਲੇ, ਜਮਾ ਚੌੜੇ, ਵੀਹ ਵੀਹ ਬਾਈ ਬਾਈ ਇੰਚ ਇਹਨਾਂ ਨੇ ਟਾਇਰ ਪਾਤੇ। ਬਾਕੀ ਲੈਂਡ ਫੋਰਸ ਵਾਲਿਆਂ ਦੀ ਤੁਹਾਨੂੰ ਪਤਾ ਹੀ ਆ ਹਨਾ, ਸਾਰੀ ਕੁਆਲਿਟੀ ਵਾਲੀ ਚੀਜ਼ ਹੁੰਦੀ ਹੈਗੀ। ਕਰੋਨ ਇਹਨਾਂ ਨੇ ਬਹੁਤ ਸੋਹਣਾ ਤਿਆਰ ਕੀਤਾ ਗਾ। ਇਹ ਪਰਾਲੀ ਦੀਆਂ ਗੱਠਾਂ ਆਪੇ ਪਰਾਲੀ ਇਕੱਠੀ ਕਰਦਾ, ਆਪੇ ਗੱਠਾਂ ਤਿਆਰ ਕਰਦਾ ਤੇ ਇਹ ਬਣਾਤਾ ਇਹਨਾਂ ਨੇ। ਬਾਈ ਬਾਈ ਇੰਚੀ ਚੌੜੇ ਟਾਇਰ ਦੇ ਤੇ ਇਹਨਾਂ ਨੇ, ਜਮਾਂ ਜਿਵੇਂ ਟੈਂਕ ਦੇ ਟਾਇਰ ਹੁੰਦੇ ਆਗੇ। ਬਹੁਤ ਸੋਹਣਾ ਸਿਸਟਮ ਤਿਆਰ ਕੀਤਾ ਗਾ। ਮਹਿੰਗਾ ਜ਼ਰੂਰ ਆ ਦੋਸਤੋ, ਪਰ ਹਨਾ ਜਦੋਂ ਆਪਾਂ ਕਰ ਪਰਾਲੀ ਨੂੰ ਕਹਿੰਦੇ ਅੱਗ ਲਾਉਣ ਨਾਲ ਪ੍ਰਦੂਸ਼ਣ ਹੁੰਦਾ, ਸਰਕਾਰ ਦੇ ਥਰੂ ਬਹੁਤ ਨਵੇਂ ਤੋਂ ਨਵੇਂ ਸੰਦ ਆਈ ਜਾਂਦੇ ਨੇਗੇ, ਜਿਨ੍ਹਾਂ 'ਤੇ ਸਬਸਿਡੀ ਵੀ ਦੇਣ ਲੱਗ ਗਏ ਵਾ ਸਾਰੇ ਸੰਦਾਂ 'ਤੇ। ਕ੍ਰਾਸ ਦੇਖ ਲਓ, ਕਿੱਡਾ ਵੱਡਾ ਕ੍ਰਾਸ ਆ ਇਹਦਾ। ਸਾਰਾ ਪ੍ਰੈਸ਼ਰ ਸਿਸਟਮ ਆ, ਕਿੰਨੀਆਂ ਪ੍ਰੈਸ਼ਰ ਵਾਲੀਆਂ ਪਾਈਪਾਂ ਨੇਗੀਆਂ। ਬਾਕੀ ਅੱਗ ਬੁਝਾਉਣ ਵਾਲਾ ਦੇ ਰੱਖਿਆ, ਸਾਰਾ ਸਿਸਟਮ ਇਹਨਾਂ ਨੇ ਪੂਰਾ ਜਮਾ ਓਕੇ ਦੀ ਕੁਆਲਿਟੀ ਦਿੱਤਾ। ਡਬਲ ਡਬਲ ਟਾਇਰ ਦੇ ਰੱਖੇ ਨੇ ਨਾ ਇਹਨਾਂ ਨੇ, ਜਿਵੇਂ ਕਰਾਹ ਦੇ ਹੁੰਦੇ ਆਗੇ। ਪੂਰਾ ਤਕੜਾ ਸਿਸਟਮ ਬਣਾਇਆ, ਬਿੱਗ ਪੈਕ ਬਾਰਾਂ ਸੌ ਨੱਬੇ ਐਚ ਡੀ ਪੀ ਦਾ। ਮਸ਼ੀਨ ਜਿੱਡਾ ਵੱਡੀ, ਜਿਵੇਂ ਕਹਿ ਦਈਏ ਕਿ ਆਪਾਂ ਜੀਰੀ ਕਣਕ ਵੱਢਣ ਵਾਲੀ ਮਸ਼ੀਨ ਜਿੱਡਾ ਸੰਦ ਤਿਆਰ ਕਰਤਾ ਇਹਨਾਂ ਨੇ। ਵਿੱਚੋਂ ਸਿਸਟਮ ਦੇਖ ਲਓ, ਬਲੇਡ ਸਿਸਟਮ ਸਾਰਾ, ਚੱਕਰੀ ਸਾਰਾ ਕੁਛ, ਕਿੰਨਾ ਤਕੜਾ ਜੁਗਾੜ ਲਾ ਕੇ, ਕਿੰਨਾ ਦਿਮਾਗ ਲਾ ਕੇ ਤਿਆਰ ਕੀਤਾ ਉਹ ਇਹਨਾਂ ਨੇ, ਤੁਸੀਂ ਆਪ ਹਿਸਾਬ ਲਾ ਲਓ। ਬਾਕੀ ਲੈਂਡ ਫੋਰਸ ਵਾਲੀਆਂ ਚੀਜ਼ਾਂ ਸਾਰੀਆਂ ਵਧੀਆ ਹੁੰਦੀਆਂ ਨੇ। ਜਿਹੜੇ ਜਿਹੜੇ ਲੈਂਡ ਫੋਰਸ ਦਾ ਸੰਦ ਖਰੀਦਦੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇ ਸੋਹਣੀ ਲੱਗੀ। ਧੰਨਵਾਦ ਦੋਸਤੋ।